ਸੰਤਾਂ ਦਾ ਜਿਹੋ ਜਿਹਾ ਰੂਪ ਸੀ ਉਹੋ ਜਿਹਾ ਬਣਾ ਕੇ ਉਹ ਬਾਣਾ ਪਾ ਕੇ ਕੋਸ਼ਿਸ਼ ਕਰ ਰਿਹਾ ਤੇ ਉਵੇਂ ਪੰਥ ਦਾ ਆਗੂ ਬਣਨ ਦੀ ਕੋਸ਼ਿਸ਼ ਕਰ ਰਿਹਾ। ਇੱਕ ਤੇ ਮਸਲਾ ਇਹ, ਦੂਜਾ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਸਮ ਗ੍ਰੰਥ ਦੀ ਬਾਣੀ ਨੂੰ ਦਰਜ ਕਰਾਉਣ ਦਾ ਜਿਹੜਾ ਰੌਲਾ ਪਾਇਆ ਕਿ ਕੋਈ ਸੋਚਦਾ ਵੀ ਬਰਾਬਰ ਦਾ ਦਰਜਾ ਚਾਹੀਦਾ ਤੇ ਕੋਈ ਕਹਿੰਦਾ ਨਹੀਂ ਚਾਹੀਦਾ, ਤੇ ਕੋਈ ਐਵੇਂ ਹੀ ਧੂੜ ਤੇ ਟੱਟੂ ਧਮਾਈ ਜਾਂਦੇ ਆ ਵੀ ਇਹ ਬਾਣੀ ਜਿਹੜੀ ਆ ਉਹ ਲਿਖਤ ਜਿਹੜੀ ਦੇਵੀ ਦੇਵਤਿਆਂ ਦੀ ਕੱਲਿਆਂ ਦੀ ਪੂਜਾ ਵਾਸਤੇ ਆ। ਹੁਣ ਇਸ ਸਮੇਂ ਦੋ ਮਸਲੇ ਬਹੁਤ ਜ਼ੋਰ ਨਾਲ ਭਖੇ ਹੋਏ ਨੇ। ਇੱਕ ਤੇ ਵੀ ਸੰਤਾਂ ਦੀ ਕਾਪੀ ਕਰਨ ਵਾਸਤੇ ਕੋਈ ਬਾਹਰੋਂ ਚੱਲ ਕੇ ਆ ਗਿਆ, ਸੰਤਾਂ ਦਾ ਜਿਹੋ ਜਿਹਾ ਰੂਪ ਸੀ ਉਹੋ ਜਿਹਾ ਬਣਾ ਕੇ ਉਹ ਬਾਣਾ ਪਾ ਕੇ ਕੋਸ਼ਿਸ਼ ਕਰ ਰਿਹਾ ਤੇ ਉਵੇਂ ਪੰਥ ਦਾ ਆਗੂ ਬਣਨ ਦੀ ਕੋਸ਼ਿਸ਼ ਕਰ ਰਿਹਾ। ਇੱਕ ਤੇ ਮਸਲਾ ਇਹ, ਦੂਜਾ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਸਮ ਗ੍ਰੰਥ ਦੀ ਬਾਣੀ ਨੂੰ ਦਰਜ ਕਰਾਉਣ ਦਾ ਜਿਹੜਾ ਰੌਲਾ ਪਾਇਆ ਕਿ ਕੋਈ ਸੋਚਦਾ ਵੀ ਬਰਾਬਰ ਦਾ ਦਰਜਾ ਚਾਹੀਦਾ ਤੇ ਕੋਈ ਕਹਿੰਦਾ ਨਹੀਂ ਚਾਹੀਦਾ, ਤੇ ਕੋਈ ਐਵੇਂ ਹੀ ਧੂੜ ਤੇ ਟੱਟੂ ਧਮਾਈ ਜਾਂਦੇ ਆ ਵੀ ਇਹ ਬਾਣੀ ਜਿਹੜੀ ਆ ਉਹ ਲਿਖਤ ਜਿਹੜੀ ਦੇਵੀ ਦੇਵਤਿਆਂ ਦੀ ਕੱਲਿਆਂ ਦੀ ਪੂਜਾ ਵਾਸਤੇ ਆ। ਪੜ੍ਹੀ ਤੇ ਖੈਰ ਮੇਰੇ ਵਾਂਗੂ ਖਰੇ ਬਹੁਤਿਆਂ ਨੇ ਹੈ ਕਿ ਨਹੀਂ ਹੈ, ਪਰ ਇੱਕ ਦੂਜੇ ਦੇ ਪਿੱਛੇ ਲਾਈ ਲੱਗ ਪੋਸਟਾਂ ਪਾਈ ਜਾਂਦੇ ਆ, ਜਿਨ੍ਹਾਂ ਨੇ ਸ਼ਾਇਦ ਗੁਰੂ ਗ੍ਰੰਥ ਸਾਹਿਬ ਵੀ ਚੰਗੀ ਤਰ੍ਹਾਂ ਨਹੀਂ ਪੜ੍ਹਿਆ, ਉਹ ਦਸਮ ਤੇ ਵੀ ਉਂਗਲਾਂ ਚੁੱਕੀ ਜਾਂਦੇ ਨੇ। ਸੋ ਆਪਾਂ ਦੋਵਾਂ ਤੇ ਗੱਲ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਗੁਰੂ ਸਾਹਿਬ ਨੇ, ਦਸਮ ਪਿਤਾ ਨੇ ਜਦੋਂ ਗੁਰਤਾ ਗੱਦੀ ਤੇ ਸੰਪੂਰਨ ਕਰਤਾ ਇੱਕ ਜੋ ਗੁਰੂ ਗ੍ਰੰਥ ਸਾਹਿਬ ਦਾ ਜਿੰਨਾ ਹੁਣ ਤੱਕ 300 ਸਾਲ ਤੱਕ ਪਹਿਲੀ ਪੀੜ੍ਹੀ ਤੋਂ ਲੈ ਕੇ ਭਗਤਾਂ ਦੀ ਬਾਣੀ ਸਮੇਤ ਇਹ ਉਹਨਾਂ ਨੇ ਇਹਨੂੰ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਜਿਹੜਾ ਸੀ ਗੁਰੂ ਦੇ ਬਰਾਬਰ ਦੇ ਦਿੱਤਾ ਵੀ ਜੋ ਸਾਥੋਂ ਬਾਅਦ 10ਵੀਂ ਪੀੜ੍ਹੀ ਤੋਂ ਬਾਅਦ ਸਿੱਖ ਜਿਹੜੇ ਆਗਿਆ ਲੈਣਗੇ ਉਹ ਗੁਰੂ ਸਾਹਿਬ ਤੋਂ ਆਗਿਆ ਲੈਣਗੇ, ਉਹਦੇ ਵਿੱਚ ਕੋਈ ਸ਼ੱਕ ਨਹੀਂ। ਉਹਨਾਂ ਨੇ ਆਪ ਸੀਸ ਨਿਵਾ ਕੇ ਗੁਰੂ ਸਾਹਿਬ ਨੂੰ ਗੁਰੂ ਦਾ ਦਰਜਾ ਦਿੱਤਾ। ਫਿਰ ਉਹਨਾਂ ਖੰਡੇ ਬਾਟੇ ਦੀ ਪੌਲ ਵੀ ਛਕੀ। ਹੁਣ ਜਿੱਥੇ ਮੈਂ ਗੱਲ ਕਰਨ ਲੱਗਾ, ਰੌਲਾ ਪੈਂਦਾ ਪਿਆ ਵੀ ਅਸੀਂ ਰੀਸ ਨਹੀਂ ਕਰ ਸਕਦੇ, ਸਿਰਫ ਇੱਕ ਰੋਲ ਤੱਕ ਦਾ ਰੌਲਾ ਪੈਂਦਾ ਪਿਆ। ਤੇ ਗੁਰੂ ਸਾਹਿਬ ਨੇ ਤਾਂ ਸਾਨੂੰ ਦਰਜਾ ਆਪ ਦੇ ਵਿੱਚੋਂ ਆਪਣੇ ਵਰਗਾ ਦਿੱਤਾ। ਗੁਰੂ ਸਾਹਿਬ ਨੇ ਸਾਡੇ ਸਿਰ ਤੇ ਕਲਗੀ ਵੀ ਲਾਈ, ਗਰੀਬੜੇ ਦੇ ਸਿੱਖ ਤੇ ਕਲਗੀ ਲਾ ਕੇ ਉਹਨਾਂ ਰਾਜੇ ਦੇ ਬਰਾਬਰ ਦਾ ਵੀ ਕੀਤਾ ਤੇ ਆਪਣੇ ਬਰਾਬਰ ਦਾ ਵੀ ਕੀਤਾ। ਜਦੋਂ ਉਹਨਾਂ ਨੇ ਇੱਕੋ ਹੀ ਖੰਡੇ ਬਾਟੇ ਚੋਂ ਪੌਲ ਛਕੀ ਤੇ ਉਹਨਾਂ ਬਚਨ ਵੀ ਕੀਤੇ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮਾਹਿ ਕਰੇ ਨਿਵਾਸ। ਫਿਰ ਗੁਰੂ ਸਾਹਿਬ ਨੇ ਉੱਥੇ ਨੀਵਾਂ ਸਾਨੂੰ ਕਿੱਥੋਂ ਰੱਖ ਲਿਆ? ਆਪਦੇ ਤੋਂ ਬਾਅਦ ਚ ਉਹਨਾਂ ਸਾਡੇ ਉੱਤੇ ਜ਼ਿੰਮੇਵਾਰੀ ਪਾਉਣੀ ਸੀ, ਆਪਦੇ ਵਰਗੇ ਕਰਕੇ ਉਹਨਾਂ ਪਾਈ ਵੀ ਤੁਹਾਡੇ ਵਿੱਚ ਹੀ ਮੈਂ ਰਹਿਣਾ, ਤੁਸੀਂ ਮੇਰੇ ਵਰਗੇ ਬਣ ਕੇ ਰਹਿਣਾ। ਹੁਣ ਗੁਰੂ ਸਾਹਿਬ ਨੇ ਪਿਓ ਕਦੀ ਪੁੱਤਰ ਨੂੰ ਆਪਦੇ ਵਰਗਾ ਬਣਾ ਕੇ ਛੱਡ ਕੇ ਜਾਊਗਾ ਕਿ ਨਹੀਂ ਜਾਊਗਾ? ਗੁਰੂ ਸਾਹਿਬ ਸਾਨੂੰ ਆਪਣੇ ਵਰਗਾ ਬਣਾ ਕੇ ਛੱਡ ਕੇ ਗਏ ਇੱਥੇ ਵੀ ਹੁਣ ਤੁਸੀਂ ਇਹਦੀ ਜ਼ਿੰਮੇਵਾਰੀ ਨਿਭਾਉਣੀ।
ਤੇ ਆ ਸਿਰਫ 20ਵੀਂ 21ਵੀਂ ਸਦੀ ਆ ਜਿਹਦੇ ਵਿੱਚ ਜ਼ਿਆਦਾ ਰੌਲਾ ਪਿਆ ਹੋਇਆ। ਜਦੋਂ ਦੀ ਸਾਡੀ 47 ਪੇਸ਼ ਪਈ ਹੈ ਨਾ ਜਿਹੜੀ ਆ ਡੈਮੋਕ੍ਰੇਸੀ, ਬਾਂਦਰਾਂ ਬੂਝੜਾਂ ਨੂੰ ਜ਼ਿਆਦਾ ਮੌਕਾ ਮਿਲ ਗਿਆ ਬੋਲਣ ਦਾ, ਭੌਂਕਣ ਦਾ। ਉਹਨਾਂ ਲਗਾਤਾਰ ਹੀ ਉਹ ਇੱਕ ਚੀਜ਼ ਫੜੀ ਹੋਈ ਵੀ ਇਹ ਹੁਣ ਬੰਦੇ ਮਰਵਾਉਣਗੇ, ਕਿਉਂਕਿ ਉਹਨਾਂ ਨੂੰ ਇੱਕ ਜਿਹੜੀ ਗੱਲ ਆ ਜਾਂਦੀ ਨਾ, ਫਿਰ ਦਸਮ ਦੀ ਵੀ ਆਪਾਂ ਹੁਣ ਵਿੱਚ ਹੀ ਗੱਲ ਕਰ ਦਿੰਦੇ ਆ ਵੀ ਉਹਨਾਂ ਨੂੰ ਇੱਕ ਹੀ ਬਾਣੀ ਦੀ ਹੁਣ ਸਮਝ ਲੱਗਦੀ ਜਿਹੜੀ ਪਿਛਲੇ 100 150 ਸਾਲ ਤੋਂ ਸਮਝਾਈ ਜਾ ਰਹੀ ਆ ਵੀ ਤੁਸੀਂ ਇੱਕ ਚਾਦਰ ਪਾ ਕੇ ਭਗਤ ਸਿਮਰਨ ਕਰਨ ਵਾਲੇ ਸਿੱਖ ਜੇ ਬਣ ਜਾਓ, ਜਿਵੇਂ ਬ੍ਰਾਹਮਣਵਾਦੀ ਸੋਚ ਚਾਹੁੰਦੀ ਆ। ਮੈਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਉਂਗਲ ਨਹੀਂ ਚੁੱਕਦਾ, ਇਹ ਸੰਤ ਰੂਪ ਬਾਣੀ ਹੈ, ਦੂਜੀ ਸਿਪਾਹੀ ਰੂਪ ਬਾਣੀ ਆ। ਸੰਤ ਤੇ ਸਿਪਾਹੀ ਦਾ ਜਿਹੜਾ ਰੋਲ ਆ ਉਹਦੇ ਵਿੱਚ ਸੰਤ ਸੰਤ ਰੱਖ ਲਿਆ, ਸਿਪਾਹੀ ਪਿੱਛੇ ਹਟਾ ਦਿੱਤਾ, ਜਿਹਦੇ ਕਰਕੇ ਅੱਜ ਇੰਨਾ ਸਾਡੇ ਉੱਤੇ ਤਸ਼ੱਦਦ ਹੋ ਰਿਹਾ। ਸਾਨੂੰ ਸਮਝ ਫੇਰ ਨਹੀਂ ਆਉਂਦੀ। ਅਸੀਂ ਜਦੋਂ ਕੋਈ ਸਾਡਾ ਰੋਲ ਸੰਤ ਸਿਪਾਹੀ ਵਾਲਾ ਲੈ ਕੇ ਆਉਂਦਾ, ਅਸੀਂ ਉਹਦੀਆਂ ਲੱਤਾਂ ਖਿੱਚਦੇ ਹਾਂ, ਫੇਰ ਉੱਥੇ ਕਿ ਅਸੀਂ ਇੱਕ ਬਵਾਲ ਖੜਾ ਕਰ ਦਿੰਦੇ ਵੀ ਦਸਮ ਗ੍ਰੰਥ ਕਰਕੇ ਇਹ ਸਭ ਕੁਝ ਹੁੰਦਾ ਪਿਆ, ਇਹ ਕਰਦੇ। ਮੈਨੂੰ ਇਹ ਦੱਸੋ ਵੀ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕਿੱਥੇ ਫਿਰ ਲਿਖਿਆ ਹੋਊਗਾ ਵੀ ਅਸੀਂ ਰਾਜ ਦੇ ਯੋਗ ਬਣਨਾ? ਸਾਡੀ ਤੇ ਅਰਦਾਸ ਫਿਰ ਜਿਹੜੀ ਹੋਈ ਆ ਉਹ ਝੂਠੀ, ਉਹ ਵੀ ਫਿਰ ਅੱਧੀ ਕੱਟ ਵੱਢ ਕੇ ਕਰੀਏ ਵੀ ਆਪਾਂ ਰਾਜ ਨਹੀਂ ਲੈਣਾ। ਰਾਜ ਦੀ ਗੱਲ ਤੇ ਆਪਣੀ ਬਣਦੀ ਨਹੀਂ, ਫਿਰ ਰਾਜ ਦੀ ਬਣਦੀ ਨਹੀਂ ਤੇ ਸਾਡਾ ਸੁਧਾਰ ਵੀ ਹੋਣ ਦੀ ਗੱਲ ਬਣਦੀ ਨਹੀਂ। ਅਸੀਂ ਤੇ ਫਿਰ ਕਿਸੇ ਦੇ ਥੱਲੇ ਕਰਾਂਗੇ, ਜਿਵੇਂ ਦਾ ਸਾਨੂੰ ਸਿੱਖ ਬਣਾਉਣਗੇ ਉਵੇਂ ਦਾ ਅਸੀਂ ਬਣਾਂਗੇ। ਸੰਤ ਸਿਪਾਹੀ ਤੇ ਅਸੀਂ ਬਣ ਹੀ ਨਹੀਂ ਸਕਦੇ। ਗੁਰੂ ਸਾਹਿਬ ਤੁਹਾਨੂੰ ਆਪਣੇ ਵਰਗਾ ਬਣਾ ਕੇ ਕਹਿ ਕੇ ਗਏ ਆ, ਤੁਸੀਂ ਇੱਕ ਛੋਟੇ ਜਿਹੇ ਰੋਲ ਤੇ ਜਿਹੜਾ ਸੰਤ ਸਿਪਾਹੀ ਦਾ ਸਾਰੇ ਸਿੱਖਾਂ ਦਾ ਰੋਲ ਹੋਣਾ ਚਾਹੀਦਾ, ਤੇ ਤੁਸੀਂ ਉਹਨੂੰ ਹੀ ਬਰਾਬਰਤਾ ਸੰਤਾਂ ਦੇ ਨਾਲ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਕਰਾ ਕੇ ਤੇ ਉੱਥੇ ਕੀ ਖਤਮ ਕਰ ਦਿੰਦੇ ਜੇ, ਲੋਕਾਂ 'ਚ ਦੁਬਿਧਾ ਪਾ ਦਿੰਦੇ। ਭਾਈ ਬਾਣੀ ਦੋਵੇਂ ਸਤਿਕਾਰਯੋਗ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਨੇ ਸੰਪੂਰਨ, ਉੱਥੇ ਸਾਨੂੰ ਅਕੱਥ ਦੀ ਕਥਾ ਮਿਲਦੀ ਆ, ਬ੍ਰਹਮ ਦਾ ਗਿਆਨ ਮਿਲਦਾ, ਸਾਡਾ ਕਪਾਟ ਖੁੱਲਦਾ। ਤੇ ਜੇ ਹੁਣ ਕਿਸੇ ਦਾ ਇੱਥੇ ਕਪਾਟ ਖੁੱਲ੍ਹਾ ਹੋਵੇ ਤਾਂ ਉਹ ਸਾਨੂੰ ਦੱਸੇ ਵੀ ਆਪਾਂ ਯਾਰ ਇਹ ਬਾਣੀ ਸਿੱਖਾਂ ਨੇ ਇਸ ਤਰ੍ਹਾਂ ਪੜ੍ਹਨੀ ਆ ਤੇ ਇਹ ਸੈਕੰਡਰੀ ਬਾਣੀ ਜਿਹੜੀ ਦਸਮ ਦੀ ਆ ਉਹ ਸਾਡਾ ਸੰਤ ਸਿਪਾਹੀ ਦਾ ਰੋਲ ਨੂੰ ਸੰਮੇਲ ਕਰਾਉਂਦੀ ਆ। ਸੋ ਸਾਡੇ ਲੋਕ ਸਿਰਫ ਇੱਕ ਲਾਈ ਲੱਗ ਲੋਕ ਬਣ ਚੁੱਕੇ। ਗਵਰਨਮੈਂਟ ਤੇ ਇਹ ਚਾਹੁੰਦੀ ਆ, ਸਰਕਾਰ ਤੇ ਇਹ ਚਾਹੁੰਦੀ ਆ ਵੀ ਅਸੀਂ ਇੱਕ ਚਾਦਰ ਤਾਣ ਕੇ ਸਿਰਫ ਆਪਦੀ ਨਾਮ ਸਿਮਰਨ ਭਜਨ ਕਰ ਲਈਏ, ਤੇ ਜਦੋਂ ਕਿਤੇ ਇਹਨਾਂ ਦਾ ਤਸ਼ੱਦਦ ਹੋਵੇ ਤੇ ਇਹ ਹੱਥ ਜੋੜ ਕੇ ਕਹਿਣ ਵੀ ਨਹੀਂ ਨਹੀਂ, ਅਸੀਂ ਤਾਂ ਬਸ ਬਾਣੀ ਬੂਣੀ ਪੜ੍ਹ ਲੈਣੀ ਆਪਦੀ ਘਰੇ ਵੜ ਕੇ, ਉੱਤੇ ਤਾਣ ਲੈਣੀ ਚਾਦਰ, ਜਿਵੇਂ ਉਹ ਨਾਮਧਾਰੀਏ ਬਹਿੰਦੇ ਨੇ ਜਾਂ ਨਾਨਕਸਰੀਏ ਬਹਿੰਦੇ, ਬਸ ਇਸ ਤਰ੍ਹਾਂ ਤਾਣ ਕੇ ਤੇ ਆਪਦਾ ਰੱਬ ਰੱਬ ਕਰਕੇ ਜਦੋਂ ਕਿਤੇ ਬਾਹਰ ਅੰਦਰ ਨਿਕਲ ਕੇ ਵੇਖੀਏ ਘਰੋਂ ਵੀ ਸਭ ਕੁਝ ਮਾਹੌਲ ਠੀਕ ਠਾਕ ਆ, ਕੋਈ ਤਸ਼ੱਦਦ ਨਹੀਂ ਆ। ਤੇ ਜਦ ਕਿ ਗੁਰੂ ਸਾਹਿਬ ਜ਼ਿੰਮੇਵਾਰੀ ਧਾਰਮਿਕ ਬੰਦੇ ਦੀ ਤੈਅ ਕਰਕੇ ਗਏ ਆ ਵੀ ਸੰਤ ਸਿਪਾਹੀ ਦਾ ਰੋਲ ਹੋਣਾ ਜ਼ਰੂਰੀ ਆ, ਸ਼ਸਤਰਧਾਰੀ ਹੋਣਾ ਜ਼ਰੂਰੀ ਆ। ਉਵੇਂ ਤੇ ਫਿਰ ਤੁਸੀਂ ਸ਼ਸਤਰਧਾਰੀ ਹੋ ਹੀ ਨਹੀਂ ਸਕਦੇ। ਤਾਂ ਹੀ ਕੁਝ ਫਿਰ ਬੰਦੇ ਰੌਲਾ ਪਾਉਂਦੇ ਹੁੰਦੇ, ਅਸੀਂ 9 ਗੁਰੂਆਂ ਤੱਕ ਮੰਨਦੇ ਆ, 10ਵੇਂ ਨੂੰ ਅਸੀਂ ਗੁਰੂ ਨਹੀਂ ਮੰਨਦੇ। ਉਹ ਤੇ ਆਪਦਾ ਰਾਹ ਬਣਾਈ ਖੜੇ ਆ ਵੀ ਅਸੀਂ ਕਿਹੜੇ ਨੂੰ ਮੰਨਣਾ ਕਿਹੜੇ ਨੂੰ ਨਹੀਂ ਮੰਨਣਾ। ਫਿਰ ਤੇ ਆਪਾਂ ਮੀਰੀ ਪੀਰੀ ਦੇ ਸਿਧਾਂਤ ਨੂੰ ਵੀ ਛੱਡ ਦਈਏ, ਜਿਹੜਾ ਇੱਕ ਧਰਮ ਦੀ ਸਿੱਖਿਆ ਦਿੰਦਾ ਤੇ ਇੱਕ ਰਾਜਨੀਤੀ ਦੀ।
ਸੋ ਜੇ ਅਸੀਂ ਰਾਜ ਕਰਨ ਲਈ ਬਣੇ ਨਹੀਂ, ਫਿਰ ਮੀਰੀ ਪੀਰੀ ਦਾ ਸਿਧਾਂਤ ਵੀ ਅਸੀਂ ਕਾਹਤੋਂ ਪੂਜਣਾ? ਰਾਜ ਦੀ ਸੇਧ ਤੇ ਸਾਨੂੰ ਹੋਰਾਂ ਗ੍ਰੰਥਾਂ ਚੋਂ ਨਾਲ ਲੈ ਕੇ ਚੱਲਣਾ ਪੈਣਾ ਨਾ। ਇੱਕ ਸੰਤ ਰੂਪ ਗ੍ਰੰਥ ਆ, ਇੱਕ ਸਿਪਾਹੀ ਰੂਪ ਆ। ਤੇ ਸਾਡੇ ਵਿੱਚ ਦੁਬਿਧਾ ਕਾਹਦੀ ਆ ਜੀ, ਅਸੀਂ ਕਿਸੇ ਦੀ ਰੀਸ ਨਹੀਂ ਕਰਨੀ। ਓਏ ਅਸੀਂ ਰੀਸ ਗੁਰੂ ਬਣਨ ਲਈ ਥੋੜਾ ਕਰਦੇ ਪਏ ਹਾਂ, ਅਸੀਂ ਗੁਰਮੁਖ ਬਣਨ ਲਈ ਸੰਤ ਸਿਪਾਹੀ ਦਾ ਰੋਲ ਦੇਣ ਲਈ, ਜਿਹੜਾ ਸਾਡੇ ਤੋਂ ਖੁੰਝ ਗਿਆ ਤੇ ਅਸੀਂ ਕੁੱਟ ਖਾਈ ਜਾਂਦੇ। ਜੇ ਤੁਹਾਡੇ ਕੋਲ ਸਿਪਾਹੀ ਦਾ ਰੋਲ ਨਹੀਂ ਨਾ ਹੈਗਾ ਤੇ ਅੱਜ ਗੁਰੂ ਸਾਹਿਬ ਦੀ ਰੱਖਿਆ ਵੀ ਨਹੀਂ ਹੁੰਦੀ ਪਈ। ਤਕਰੀਬਨ ਤਕਰੀਬਨ ਸੈਂਕੜੇ ਵਾਰ ਸਾਲ 'ਚ ਬੇਅਦਬੀ ਹੁੰਦੀ ਹੈ, ਕਿਤੇ ਤੁਸੀਂ ਰੱਖਿਆ ਕਰ ਪਾ ਰਹੇ ਜੇ? ਤੁਸੀਂ ਸਭ ਕੁਝ ਛੱਡਤਾ ਤੇ ਅੱਜ ਜੁੱਤੀਆਂ ਉਸ ਬ੍ਰਾਹਮਣ ਦੀ ਸੋਚ ਥੱਲੇ ਖਾਈ ਜਾਂਦੇ ਜਿਹੜੀ ਆਪ 900 ਸਾਲ ਗੁਲਾਮ ਰਹੀ ਆ। ਉਹ ਤੁਹਾਨੂੰ ਆਪਦੇ ਵਰਗਾ ਬਣਾਉਣਾ ਚਾਹੁੰਦੀ ਆ। ਸਿੱਖ ਚਿੱਟਾ ਚਾਟ, ਜਿਵੇਂ ਉਹ ਭਗਵੇਂ ਰੰਗ ਦਾ ਬਾਹਮਣ ਆ, ਉਵੇਂ ਤੁਹਾਨੂੰ ਚਿੱਟਾ ਚਾਟ ਸਿੱਖ ਬਣਾਉਣਾ ਚਾਹੁੰਦੀ, ਜਿਹੜਾ ਬਸ ਰੱਬ ਨੂੰ ਇੱਕ ਭੁਲੇਖੇ ਨਾਲ ਪੂਜੀ ਜਾਵੇ ਤੇ ਅੰਦਰ ਬੈਠਾ ਰਵੇ, ਬਸ ਸਿਮਰਨ ਕਰ ਲਏ, ਅੱਖਾਂ ਬੰਦ ਕੀਤੀਆਂ, 4 ਦਿਨ ਭਜਨ ਸਿਮਰਨ ਕੀਤਾ, ਬਾਹਰ ਆ ਗਏ। ਮੈਂ ਕਿਸੇ ਭਜਨ ਬੰਦਗੀ ਤੇ ਉਸ ਤਰੀਕੇ ਨਾਲ ਉਂਗਲ ਨਹੀਂ ਚੁੱਕਦਾ, ਪਰ ਮੈਂ ਦੂਜੇ ਰੋਲ ਤੇ ਚੁੱਕਦਾ। ਦੂਜਾ ਰੋਲ ਵੀ ਤੇ ਕਰਨਾ ਕਿ ਨਹੀਂ? ਭਜਨ ਸਿਮਰਨ ਤੇ ਹੈ ਹੀ ਹੈ। ਸਾਡੇ ਕੋਲ ਦੂਜਾ ਰੋਲ ਖੋਹ ਲਿਆ, ਅਸੀਂ ਤਾਂ ਕੁੱਟ ਖਾਈ ਜਾਂਦੇ। ਸਾਡਾ ਸੈਕੰਡਰੀ ਰੋਲ ਜਿਹੜਾ ਸਿਪਾਹੀ ਦਾ, ਉਹ ਸਾਨੂੰ ਲਿਆਉਣਾ ਪੈਣਾ, ਤਾਂ ਅਸੀਂ ਬਚਾਂਗੇ। ਇੰਨਾ ਕੁ ਸਾਡੀ ਗੱਲ ਦਾ ਰੌਲਾ ਆ। ਜਿੰਨੇ ਪ੍ਰਚਾਰਕ ਬੈਠੇ ਆਪੋ ਆਪਣਾ ਢੰਡੋਰਾ ਪਿੱਟੀ ਜਾਂਦੇ ਆ, ਇਹਨਾਂ ਚੋਂ ਕਿਸੇ ਦਾ ਕਪਾਟ ਖੁੱਲ੍ਹਾ ਹੋਵੇ ਤੇ ਸਾਨੂੰ ਬਾਣੀ ਦੀ ਵਿਆਖਿਆ ਸਹੀ ਤਰੀਕੇ ਨਾਲ ਕਰਕੇ ਦੱਸਣ। ਇਹ 100-100 ਇਕੱਠੇ ਅਖੰਡ ਪਾਠ ਰੱਖੇ ਜਾਂਦੇ ਗੁਰਦੁਆਰਿਆਂ ਦੇ ਵਿੱਚ, ਉੱਥੇ ਕਿਸੇ ਦੀ ਉਂਗਲ ਨਹੀਂ ਉੱਠਦੀ ਵੀ ਜੇ ਅਸੀਂ 100 ਰੱਖ ਲਿਆ, ਦੱਸੋ ਵੀ ਬਾਣੀ ਸ਼ੁੱਧ ਕਿਵੇਂ ਪੜ੍ਹਾਂਗੇ। ਇੱਕ ਮੁਖ ਚੋਂ ਬਾਣੀ ਜਦੋਂ ਇੱਕ ਗੁਰੂ ਗ੍ਰੰਥ ਸਾਹਿਬ ਚੋਂ ਪੜ੍ਹਾਂਗੇ, ਉਦੋਂ ਹੀ ਸਾਰੀ ਸੰਗਤ ਉਸ ਨੂੰ ਸਰਵਣ ਕਰ ਸਕੂਗੀ। ਜੇ ਉਹ ਮਾਈਕ 'ਚ ਤੁਸੀਂ 100 ਬੰਦੇ ਦੇ ਅੱਗੇ ਬਾਣੀ ਰੱਖਦੇ ਹੋ ਵੀ ਤੁਸੀਂ ਪੜ੍ਹਨੀ ਆ, ਤੇ ਅਸੀਂ 100 ਹੀ ਪੜ੍ਹਨਗੇ ਤੇ ਕਿਸੇ ਦਾ ਤੇ ਬਰਾਬਰ ਸ਼ਬਦ ਰਲਣਾ ਨਹੀਂ, ਕਿਵੇਂ ਪੜ੍ਹ ਲੈਣਗੇ? ਕਿਵੇਂ ਕੋਈ ਫਿਰ ਸੰਗਤ ਸਰਵਣ ਕਰ ਲੂ? ਸੋ ਬ੍ਰਾਹਮਣ ਇਹ ਸੋਚਣ ਦੀ ਗੱਲ ਆ ਵੀ ਜੇ ਬ੍ਰਾਹਮਣ ਚਾਹੁੰਦਾ ਸਾਨੂੰ ਉਹੀ ਹੀ ਬਣਾਇਆ ਜਾ ਰਿਹਾ, ਸੋ ਅਸੀਂ ਉਵੇਂ ਹੀ ਬਣ ਗਏ। ਸਾਨੂੰ ਗੁਰੂ ਸਾਹਿਬ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਰਵਣ ਵੀ ਨਹੀਂ ਕਰਨੀ ਆ ਰਹੀ, ਨਾ ਪੜ੍ਹਨੀ ਆ ਰਹੀ, ਨਾ ਸਾਨੂੰ ਦਸਮ ਦੀ ਤੇ ਆਉਣੀ ਕੀ ਆ। ਸੋ ਮੈਂ ਹੋਰ ਕਿਸੇ ਵੀ ਵਧੇਰੇ ਗੱਲ ਤੇ ਕੋਈ ਉਂਗਲ ਨਹੀਂ ਚੁੱਕਦਾ ਵੀ ਮੈਂ ਹੁਣ ਬਾਣੀਆਂ ਵੱਲ ਜਾਵਾਂ ਵੀ ਅੰਮ੍ਰਿਤ ਛਕਾਉਣਾ ਕਿਵੇਂ ਫਿਰ ਚਾਹੀਦਾ। ਮੈਂ ਇੰਨੇ ਜੋਗਾ ਨਹੀਂ ਹੈਗਾ, ਪਰ ਮੇਰੀ ਜਿੰਨੀ ਕੁ ਮੱਤ ਸਮਝ ਰੱਖਦੀ ਹੈ, ਪਾਪੀ ਬੰਦੇ ਦੇ ਮੂੰਹ ਅੱਜ ਆਹ ਅਖਵਾਉਣਾ ਸੀ, ਪਰ ਜਿਨ੍ਹਾਂ ਦੀ ਜ਼ਿੰਮੇਵਾਰੀ ਕਰਨਾ ਤਾਂ ਤੈਅ ਉਹਨਾਂ ਨੂੰ ਚਾਹੀਦਾ। ਪਰ ਫੇਰ ਵੀ ਮੈਂ ਕਹਿਣਾ ਚਾਹੁੰਦਾ ਵੀ ਭਾਈ ਸੰਤ ਸਿਪਾਹੀ ਦਾ ਰੋਲ ਜੋਗੇ ਤੇ ਘੱਟੋ ਘੱਟ ਬਚ ਜਾਓ। ਗੁਰੂ ਸਾਹਿਬ ਤੇ ਗੁਰੂ ਸਾਹਿਬ ਸੀ, ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਬਿਰਾਜਮਾਨ ਨੇ। ਸੈਕੰਡਰੀ ਜੋ ਸਾਡਾ ਦੂਜੇ ਨੰਬਰ ਤੇ ਰੋਲ ਬਣਦਾ, ਉਹਦੇ ਵਾਸਤੇ ਤੇ ਆਪਣੇ ਆਪ ਨੂੰ ਢਾਲ ਲਈਏ ਵੀ ਸਾਡਾ ਰੋਲ ਇਹ ਵੀ ਹੈਗਾ ਸੀ।